TV serial Tarak Mehta ਕਾ ਉਲਟਾ ਚਸ਼ਮਾ 'ਚ ਰੋਸ਼ਨ ਸਿੰਘ ਸੋਢੀ ਦਾ ਕਿਰਦਾਰ ਨਿਭਾਉਣ ਵਾਲੇ ਅਦਾਕਾਰ ਗੁਰਚਰਨ ਸਿੰਘ ਦੇ ਲਾ.ਪ.ਤਾ ਹੋਣ ਦਾ ਭੇਤ ਹੋਰ ਡੂੰਘਾ ਹੋ ਗਿਆ। ਦੱਸਦੇ ਕਿ ਦਿੱਲੀ ਪੁਲਿਸ ਨੇ ਪਾਇਆ ਕਿ ਅਦਾਕਾਰ ਕਿਸੇ ਵੱਲੋਂ ਨਿਗਰਾਨੀ ਕੀਤੇ ਜਾਣ ਦੇ ਡਰ ਕਾਰਨ 27 ਵੱਖ-ਵੱਖ ਈਮੇਲ ਖਾਤਿਆਂ ਦੀ ਵਰਤੋਂ ਵੀ ਕਰ ਰਿਹਾ ਸੀ। ਜਾਂਚ ਨਾਲ ਜੁੜੇ ਇੱਕ ਪੁਲਿਸ ਅਧਿਕਾਰੀ ਮੁਤਾਬਕ ਅਦਾਕਾਰ ਨੂੰ ਇਹ ਵੀ ਸ਼ੱਕ ਸੀ ਕਿ ਉਸ ਤੇ ਨਜ਼ਰ ਰੱਖੀ ਜਾ ਰਹੀ ਹੈ, ਜਿਸ ਕਾਰਨ ਉਹ ਅਕਸਰ ਆਪਣੇ ਈਮੇਲ ਖਾਤੇ ਬਦਲਦਾ ਰਹਿੰਦਾ ਸੀ। ਦੱਸਦੇ ਕਿ ਅਦਾਕਾਰ ਗੁਰਚਰਨ ਸਿੰਘ, ਜਿਸ ਦੀ ਉਮਰ 51 ਸਾਲ ਹੈ, ਨੇ 22 ਅਪ੍ਰੈਲ ਦੀ ਸ਼ਾਮ ਇੱਥੋਂ ਮੁੰਬਈ ਲਈ ਫਲਾਈਟ ਲੈਣੀ ਸੀ, ਪਰ ਉਹ ਆਪਣੀ ਮੰਜ਼ਿਲ ਤੇ ਨਹੀਂ ਪੁੱਜਾ। ਪਾਲਮ ਦੇ ਰਹਿਣ ਵਾਲੇ ਉਸ ਦੇ ਪਿਤਾ ਨੇ ਫੋਨ ਤੇ ਸੰਪਰਕ ਨਾ ਹੋਣ ਤੇ ਸਥਾਨਕ ਪੁਲਿਸ ਨੂੰ ਸੂਚਨਾ ਵੀ ਦਿੱਤੀ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਾਲਮ ਪੁਲਿਸ ਸਟੇਸ਼ਨ ਵਿੱਚ 26 ਅਪ੍ਰੈਲ ਨੂੰ ਭਾਰਤੀ ਦੰਡਾਵਲੀ ਦੀ ਧਾਰਾ 365, ਯਾਨੀ ਕਿ ਭਾਰਤ ਤੋਂ ਬਾਹਰ ਲਿਜਾਣ ਜਾਂ ਗੁਪਤ ਰੂਪ ਵਿੱਚ ਕੈਦ ਕਰਨ ਦੇ ਇਰਾਦੇ ਨਾਲ ਅਗਵਾ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਅਧਿਕਾਰੀ ਨੇ ਦੱਸਿਆ ਕਿ ਇੱਕ ਪੁਲਿਸ ਟੀਮ ਨੂੰ ਅਭਿਨੇਤਾ ਦੇ ਮੋਬਾਈਲ ਫੋਨ ਤੇ ਉਸ ਦੀ ਲੋਕੇਸ਼ਨ ਟਰੇਸ ਕਰਨ ਦਾ ਕੰਮ ਸੌਂਪਿਆ ਗਿਆ ਹੈ। ਅਧਿਕਾਰੀ ਨੇ ਵੀ ਦੱਸਿਆ ਹੈ ਕਿ ਸਿੰਘ ਦਾ ਮੋਬਾਈਲ ਫੋਨ 22 ਅਪ੍ਰੈਲ ਦੀ ਰਾਤ 9:22 ਮਿੰਟ ਤੇ ਬੰਦ ਸੀ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਉਸ ਦੀ ਆਖਰੀ ਲੋਕੇਸ਼ਨ ਦੱਖਣੀ ਪੱਛਮੀ ਦਿੱਲੀ ਦੇ ਡਾਬਰੀ ਵਿੱਚ ਲੱਭੀ ਗਈ ਸੀ, ਜਿੱਥੇ ਉਹ ਆਈਜੀਆਈ ਹਵਾਈ ਅੱਡੇ ਅਤੇ ਨੇੜੇ ਕਿਰਾਏ ਤੇ ਲਏ ਇੱਕ ਈ ਰਿਕਸ਼ਾ ਵਿੱਚ ਪਹੁੰਚਿਆ ਸੀ। ਅਭਿਨੇਤਾ ਕੋਲ ਦੋ ਮੋਬਾਈਲ ਫੋਨ ਸਨ, ਪਰ ਉਹਨਾਂ ਵਿੱਚੋਂ ਇੱਕ ਨੂੰ ਦਿੱਲੀ ਸਥਿਤ ਆਪਣੇ ਘਰ ਦੇ ਵਿੱਚ ਉਸਨੇ ਛੱਡ ਦਿੱਤਾ। ਇੱਕ ਹੋਰ ਅਧਿਕਾਰੀ ਨੇ ਵੀ ਦੱਸਿਆ ਕਿ ਉਸ ਦਾ ਆਖਰੀ ਕਾਲ ਉਸਦੇ ਹੀ ਦੋਸਤ ਨੂੰ ਸੀ, ਜੋ ਉਸ ਨੂੰ ਮੁੰਬਈ ਹਵਾਈ ਅੱਡੇ ਤੇ ਲੈਣ ਗਿਆ ਸੀ। ਪੁਲਿਸ ਟੀਮਾਂ ਨੇ ਉਹਨਾਂ ਦੇ ਬੈਂਕ ਖਾਤਿਆਂ ਅਤੇ ਕ੍ਰੈਡਿਟ ਕਾਰਡਾਂ ਤੋਂ ਵਿੱਤੀ ਲੈਣ ਦੇਣ ਦੀ ਜਾਂਚ ਵੀ ਦੇਖੀ ਹੈ। ਦੱਸਦੇ ਕਿ ਉਹ ਦਿਖਾਉਂਦੇ ਨੇ ਕਿ ਆਖਰੀ ਲੈਣ ਦੇਣ 14,000 ਰੁਪਏ ਦਾ ਸੀ, ਜੋ ਉਸਨੇ ਲਾ.ਪ.ਤਾ ਹੋਣ ਤੋਂ ਇੱਕ ਦਿਨ ਪਹਿਲਾਂ ਕਢਵਾਈ ਸੀ। ਸਿੰਘ ਦੀ ਆਰਥਿਕ ਹਾਲਤ ਵੀ ਠੀਕ ਨਹੀਂ ਸੀ, ਕਿਉਂਕਿ ਉਸਦੇ ਬਹੁਤ ਸਾਰੇ ਕਰਜ਼ੇ ਅਤੇ ਬਕਾਏ ਸਨ।